ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਗਾ ਦੇ ਵਿੱਚ ਕਿਸਾਨਾਂ ਦੀ ਅੱਜ ਮਹਾਪੰਚਾਇਤ ਹੋਈ। ਬਲਬੀਰ ਸਿੰਘ ਰਾਜੇਵਾਲ, ਰਾਕੇਸ਼ ਟਿਕੈਤ ਸਮੇਤ ਐਸਕੇਐਮ ਦੇ ਤਮਾਮ ਆਗੂ ਸਟੇਜ ਤੇ ਮੌਜੂਦ ਰਹੇ। ਬਿਆਨਬਾਜ਼ੀ ਹੋਈ ਤੇ ਇੱਕ ਸਵਾਲ ਜੋ ਅਕਸਰ ਚੁੱਕਿਆ ਜਾ ਰਿਹਾ ਸੀ ਤੇ ਕੀ ਐਸਕੇਐਮ ਹੁਣ ਖਨੌਰੀ ਤੇ ਸ਼ੰਭੂ ਤੇ ਚੱਲ ਰਹੇ ਮੋਰਚਿਆਂ ਤੋਂ ਵੱਖਰਾ ਹੈ? ਸ਼ਾਇਦ ਇਸ ਦਾ ਜਵਾਬ ਅੱਜ ਮੋਗਾ ਕਨਵੈ ਜੋ ਮਹਾਪੰਚਾਇਤ ਹੋਈ ਹੈ ਉਸ ਤੋਂ ਮਿਲ ਵੀ ਗਿਆ ਹੋਵੇ। ਸ਼ਾਇਦ ਇਸ ਤੋਂ ਬਾਅਦ ਹੁਣ ਇਹ ਤਿੰਨੇ ਫੋਰ ਜੋ ਮੋਰਚੇ ਨੇ ਇਕੱਠੇ ਹੁੰਦੇ ਹੋਏ ਨਜ਼ਰ ਵੀ ਆਉਣ। ਸ਼ਾਇਦ ਇਹ ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਤਾਕਤ ਦਾ ਅੰਦਾਜ਼ਾ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਲੱਗ ਜਾਣ। ਸ਼ਾਇਦ ਇਸ ਲਈ ਹੈ ਕਿਉਂਕਿ ਹਜੇ ਬਲਬੀਰ ਸਿੰਘ ਰਾਜੇਵਾਲ, ਰਾਕੇਸ਼ ਟਿਕੈਤ ਤੇ ਹੋਰ ਐਸਕੇਐਮ ਦੇ ਜਿੰਨੇ ਵੱਡੇ ਚਿਹਰੇ ਨੇ ਉਹ ਕਦੋਂ ਖਨੌਰੀ ਤੇ ਕਦੋਂ ਸ਼ੰਭੂ ਪਹੁੰਚਦੇ ਨੇ, ਕਦੋਂ ਹੱਥ ਮਿਲਾਉਂਦੇ ਨੇ ਜਗਜੀਤ ਸਿੰਘ ਡੱਲੇਵਾਲ ਨਾਲ, ਸਰਵਨ ਸਿੰਘ ਪੰਧੇਰ ਨਾਲ, ਇਹ ਦੇਖਣਾ ਹੋਵੇਗਾ। ਪਰ ਅੱਜ ਇੱਕ ਗੱਲ ਦਾ ਇਹ ਸਾਫ਼ ਹੋ ਗਈ ਹੈ ਕਿ ਐਸਕੇਐਮ ਨੇ ਮਤੇ ਪਾਸ ਕੀਤੇ ਨੇ, ਸਾਫ਼ ਤੌਰ ਤੇ ਕਹਿ ਦਿੱਤਾ ਕਿ ਉਹ ਖਨੌਰੀ ਮੋਰਚੇ ਦੇ ਨਾਲ ਖੜੇ ਨੇ। ਜੇ ਉਹ ਕਹਿ ਰਹੇ ਸੀ ਕਿ ਐਸਕੇਐਮ ਦੋ ਫਾੜ ਹੈ, ਤਿੰਨ ਫਾੜ ਹੈ, ਚਾਰ ਫਾੜ ਹੈ, ਅੱਜ ਉਹਨਾਂ ਨੂੰ ਇਹ ਸੁਨੇਹਾ ਰਾਜੇਵਾਲ ਨੇ ਦੇ ਦਿੱਤਾ ਕਿ ਐਸਕੇਐਮ ਇਕੱਠੀ ਹੈ ਤੇ ਕਿਸਾਨੀ ਹੱਕਾਂ ਦੇ ਲਈ ਲੜਾਈ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਜੋ ਮੋਗਾ ਦੇ ਵਿੱਚ ਮਹਾਪੰਚਾਇਤ ਹੋਈ ਹੈ ਉਸ ਦੇ ਵਿੱਚ ਜੋ ਪੰਜ ਛੇ ਮੁੱਖ ਨੁਕਤੇ ਨੇ ਉਹ ਕੀ ਰੱਖੇ ਗਏ ਨੇ, ਕੀ ਹੁਣ ਜੋ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਰਾਜੇਵਾਲ ਜਾਂ ਰਾਕੇਸ਼ ਟਿਕੈਤ ਜਾ ਰਹੇ ਨੇ। ਨਵਦੀਪ, ਤੁਸੀਂ ਰਾਕੇਸ਼ ਟਿਕੈਤ, ਜਗਜੀਤ ਡੱਲੇਵਾਲ ਨੂੰ ਲੈ ਕੇ ਕੋਈ ਬਿਆਨ ਦਿੰਦੇ ਸੁਣਿਆ, ਕੀ ਹੁਣ ਇਹਨਾਂ ਐਸਕੇਐਮ ਵੱਲੋਂ ਤਿਆਰੀ ਕੀਤੀ ਗਈ ਹੈ?
ਜੀ ਬਿਲਕੁਲ, ਤੇ ਅੱਜ ਮੋਗਾ ਦੇ ਵਿੱਚ ਮਹਾਪੰਚਾਇਤ ਸੀ। ਮਹਾਪੰਚਾਇਤ ਦੇ ਦੌਰਾਨ ਉਹਨਾਂ ਨੇ ਕਈ ਗੱਲਾਂ ਸਾਂਝੀਆਂ ਕੀਤੀਆਂ ਨੇ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਏਕਤਾ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਅੱਡ-ਅੱਡ ਹੋ ਕੇ ਲੜ ਰਹੇ ਆ, ਕਿਉਂ ਨਾ ਸਾਰੇ ਇੱਕਮਿਕ ਹੋ ਕੇ ਲੜੀਏ, ਫੇਰ ਹੀ ਆਪਾਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਹਲੂਣਾ ਉਹ ਆਪਾਂ ਦੇ ਸਕਾਂਗੇ। ਤੇ ਨਾਲ ਹੀ ਇੱਕ ਵੱਡੀ ਅਹਿਮ ਗੱਲ ਇਹ ਹੋਇਆ ਕਿ ਐਸਕੇਐਮ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਲਈ ਉਹਨਾਂ ਦੇ ਆਗੂਆਂ ਦੇ ਲਈ ਬਹੁਤ ਵਾਰੀ ਜਿਹੜੀ ਬਿਆਨਬਾਜ਼ੀ ਸੀ ਉਹ ਸਾਹਮਣੇ ਆਉਂਦੀਆਂ ਸੀਗੀਆਂ, ਤੇ ਅੱਜ ਉਹਨਾਂ ਨੇ ਕਿਹਾ ਕਿ ਹੁਣ ਤੋਂ ਐਸਕੇਐਮ ਦਾ ਕੋਈ ਵੀ ਜਿਹੜਾ ਲੀਡਰ ਹੈ ਉਹ ਕਿਸੇ ਦੇ ਖਿਲਾਫ ਕੁਝ ਵੀ ਨਹੀਂ ਬੋਲੇਗਾ। ਉਹਨਾਂ ਨੇ ਕਿਹਾ ਕਿ ਅਸੀਂ ਛੇ ਮੈਂਬਰੀ ਕਮੇਟੀ ਹੈ ਜਿਹੜੀ ਉਹ ਜਾਵਾਂਗੇ, ਖਨੌਰੀ ਬਾਰਡਰ ਤੇ ਵੀ ਜਾਵਾਂਗੇ, ਸ਼ੰਭੂ ਬਾਰਡਰ ਤੇ ਵੀ ਜਾਵਾਂਗੇ, ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ। ਜਿਹੜੀ ਵੀ ਮਸਲੇ ਨੇ ਉਹਨਾਂ ਮਸਲਿਆਂ ਤੇ ਸਰਕਾਰ ਦੇ ਨਾਲ ਆਪਾਂ ਸਾਰੇ ਮਿਲ ਕੇ ਸਾਹਮਣਾ ਕਰਾਂਗੇ। ਸਭ ਤੋਂ ਅਹਿਮ ਚੀਜ਼ ਹੈ ਜਿਹੜੀ ਉਹ ਟਿਕੈਤ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਖਨੌਰੀ ਤੇ ਸ਼ੰਭੂ ਦਾ ਮੋਰਚਾ ਹੈ ਉਹ ਐਂ ਲੱਗਦਾ ਕਿ punjab ਦਾ ਕੋਈ ਹਿੱਸਾ ਹੈ। ਇਹਦੇ ਨਾਲ ਕਹਿੰਦੇ ਸਿੱਖ ਭਾਈਚਾਰਾ, punjab ਦੇ ਕਿਸਾਨ ਤੇ punjab ਸਰਕਾਰ ਬਦਨਾਮ ਹੋ ਰਹੀ ਹੈ।
ਠੀਕ ਹੈ।
ਅਹਿਮ ਗੱਲ ਉਹਨੇ ਇਹ ਕਹੀ ਹੈ ਕਿ ਜਦੋਂ ਕੁਝ ਵੀ ਹੁੰਦਾ punjab ਦੀਆਂ ਰੇਲਾਂ ਬੰਦ ਹੁੰਦੀਆਂ ਨੇ, punjab ਦੀਆਂ ਦੁਕਾਨਾਂ ਬੰਦ ਹੁੰਦੀਆਂ ਨੇ, punjab ਦੇ ਲੋਕ ਪਰੇਸ਼ਾਨ ਹੁੰਦੇ ਨੇ।
ਹੂੰ ਹੂੰ
ਕਿ ਮੁੱਦਾ ਪੂਰੇ ਦੇਸ਼ ਦਾ ਹੈ, ਫਿਰ punjab ਨੂੰ ਮੇਨ ਮਸਲਾ ਕਿਉਂ ਬਣਾਇਆ ਜਾ ਰਿਹਾ, ਕਿਉਂ ਕਿਹਾ ਜਾ ਰਿਹਾ ਕਿ punjab ਦੇ ਜਿਹੜੇ ਕਿਸਾਨ ਨੇ ਉਹ ਧੱਕਾ ਕਰ ਰਹੇ ਨੇ, punjab ਦੇ ਜਿਹੜੇ ਆਗੂ ਨੇ ਉਹ ਧੱਕਾ ਕਰ ਰਹੇ ਨੇ।
ਹੂੰ
ਉਹ ਕਹਿੰਦੇ ਨੇ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਇੱਕਮਿਕ ਹੋਣੇ ਚਾਹੀਦੇ ਨੇ, ਜਿੱਥੇ ਜਿੱਥੇ ਬੀਜੇਪੀ ਦੀ ਵੀ ਸਰਕਾਰ ਹੈ ਉੱਥੇ ਵੀ ਧਰਨੇ ਹੋਣੇ ਚਾਹੀਦੇ ਨੇ, ਉੱਥੇ ਵੀ ਮਹਾਪੰਚਾਇਤਾਂ ਹੁਣ ਤੋਂ ਹੋਣਗੀਆਂ, ਉੱਥੇ ਵੀ ਸਾਰੇ ਕਿਸਾਨਾਂ ਦਾ ਇਕੱਠ ਹੋਏਗਾ, ਉੱਥੇ ਵੀ ਜਿਹੜੇ ਨੇ ਟਰੈਕਟਰ ਮਾਰਚ ਉਹ ਕੱਢੇ ਜਾਣਗੇ।
ਬਿਲਕੁਲ।
ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂ ਨੇ ਜਿਹੜੇ ਹੋਰ ਕੀ ਕੀ ਕਰਦੇ ਨੇ, ਕਿੱਥੇ ਕਿੱਥੇ ਧਰਨੇ ਲੱਗਣਗੇ, ਕੀ ਸਾਰਾ ਦੇਸ਼ ਇੱਕ ਹੋਏਗਾ, ਕਿਉਂਕਿ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਇਹ ਤਾਂ ਸਾਰੇ ਸ਼ੁਰੂ ਤੋਂ ਹੀ ਇੱਕ ਨੇ ਤੇ ਇੱਕ ਹੋ ਕੇ ਹੁਣ ਲੱਗਦਾ ਕਿ ਚੱਲਣਗੇ। ਪਰ ਇਸ ਦੇ ਨਾਲ
ਪਿਛਲੇ ਦਿੱਲੀ ਅੰਦੋਲਨ ਦੇ ਵਿੱਚ ਰਾਕੇਸ਼ ਟਿਕੈਤ ਇੱਕ ਵੱਡਾ ਚਿਹਰਾ ਬਣ ਗਏ ਸੀ। ਉਹਨਾਂ ਵੱਲੋਂ ਇੱਕ ਵਾਰੀ ਜਦੋਂ ਭਾਵੁਕ ਹੋ ਕੇ ਅਪੀਲ ਕੀਤੀ ਤਾਂ ਮੋਰਚੇ ਵਿੱਚ ਨਵੀਂ ਜਾਨ ਆ ਗਈ ਸੀ। ਪਰ ਹੁਣ ਰਾਕੇਸ਼ ਟਿਕੈਤ ਨੇ ਜੋ ਗੱਲ ਕਹੀ ਹੈ ਕਿ ਜੋ ਪੰਜਾਬ ਦਾ ਇਕੱਲਾ ਮੋਰਚਾ ਬਣ ਕੇ ਰਹਿੰਦਾ ਹੋਇਆ ਨਜ਼ਰ ਆ ਰਿਹਾ, ਜੋ ਪਿਛਲੀ ਵਾਰੀ ਵੀ ਇੱਕ ਮਹਾਪੰਚਾਇਤ ਹੋ ਕੇ ਹਟੀ ਹੈ, ਟੋਹਾਣਾ ਦੇ ਵਿੱਚ ਹੋਈ ਸੀ, ਉਸ ਦੌਰਾਨ ਵੀ ਇਹਨਾਂ ਨੇ ਕਿਹਾ ਸੀ ਕਿ ਇੰਜ ਲੱਗ ਰਿਹਾ ਜਿਵੇਂ ਸਿਰਫ ਇਹ ਮੋਰਚਾ ਹੈ, ਇਕੱਲਾ ਪੰਜਾਬ ਦਾ ਲੱਗ ਰਿਹਾ। ਅੱਜ ਵੀ ਉਹਨਾਂ ਨੇ ਬਿਆਨ ਦਿੱਤਾ, ਉਸ ਤੇ ਕਿੰਤੂ ਪਰੰਤੂ ਵੀ ਹੋਇਆ। ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਇਹ ਰਾਕੇਸ਼ ਟਿਕੈਤ ਦਾ ਬਿਆਨ ਪੋਜ਼ਿਟਿਵ ਹੈ, ਕੀ ਸਿਰਫ ਪੰਜਾਬ ਦੇ ਨਾਲ ਹੀ ਜੁੜੇ ਰਹਿ ਗਿਆ ਮਸਲਾ ਰਹਿ ਗਿਆ, ਕੇਂਦਰ ਸਰਕਾਰ ਵੀ ਇਸੇ ਕਰਕੇ ਧਿਆਨ ਨਹੀਂ ਦੇ ਰਹੀ? ਜੇਕਰ ਇਹ ਮੋਰਚਾ ਵੱਡੇ ਪੱਧਰ ਤੇ ਫੈਲਾਉਣਾ ਜ਼ਰੂਰੀ ਹੈ ਤਾਂ ਸਿਰਫ ਇੱਥੇ ਪੰਜਾਬ ਦਾ ਟੈਗ ਹਟਾਉਣਾ ਕਿੰਨਾ ਕੁ ਜ਼ਰੂਰੀ ਹੈ?
ਜੀ ਬਿਲਕੁਲ ਰਵਿੰਦਰ, ਜਿਸ ਹਿਸਾਬ ਨਾਲ ਤੁਸੀਂ ਗੱਲ ਕੀਤੀ ਆ ਉਵੇਂ ਹੀ ਮੋਗਾ ਦੇ ਵਿੱਚ ਵੀ ਸਾਰੇ ਪੱਤਰਕਾਰਾਂ ਨੇ ਰਾਕੇਸ਼ ਟਿਕੈਤ ਨੂੰ ਬਕਾਇਦਾ ਇਹੀ ਸਵਾਲ ਪੁੱਛਿਆ ਕਿ ਤੁਸੀਂ ਹੀ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਐਵੇਂ ਨਹੀਂ ਲੱਗਦਾ ਵੀ ਇਹ ਕਿਸਾਨਾਂ ਦਾ ਮੁੱਦਾ ਹੈ, ਜਦਕਿ ਤੁਸੀਂ ਕਿਸਾਨ ਆਗੂ ਹੋ, ਐਵੇਂ ਨਹੀਂ ਲੱਗਦਾ ਵੀ ਜਿਹੜੇ ਕਿਸਾਨ ਨੇ ਉਹੀ ਉੱਥੇ ਬੈਠੇ ਹੋਏ ਨੇ, ਸਰਕਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ, ਸਿੱਖ ਭਾਈਚਾਰੇ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ, ਕਿਸਾਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ।
ਜੀ। ਹੂੰ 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 ਜੀ
ਤਾਂ ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਕਹੀ ਹੈ, ਮੈਂ ਇਸ ਚੀਜ਼ ਨੂੰ ਮੰਨਦਾ, ਕਿਉਂਕਿ ਮੈਂ ਇਹ ਗੱਲ ਕਹਿੰਦੇ ਵੀ ਮੇਰੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਕਹਿੰਦੇ ਅਸਲ ਜਿਹੜੀ ਗੱਲ ਹੈ ਉਹ ਮੈਂ ਇਹ ਕਹੀ ਸੀ ਵੀ ਆਪਾਂ ਸਾਰੇ ਕਿਸਾਨ ਆ, ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਲੜਨਾ, ਤੇ ਜੇਕਰ ਆਪਾਂ ਇਕੱਠੇ ਹੋ ਕੇ ਲੜਾਂਗੇ, ਸਰਕਾਰਾਂ ਦੇ ਨਾਲ ਭਿੜਾਂਗੇ, ਫੇਰ ਹੀ ਹੈ ਜਿਹੜੀ ਉਹ ਐਮਐਸਪੀ ਜਾਂ ਫਿਰ ਸਾਡੀਆਂ ਜਿਹੜੀਆਂ ਹੋਰ ਮੰਗਾਂ ਨੇ ਉਸ ਨੂੰ ਜਲਦ ਤੋਂ ਜਲਦ ਜਿਹੜੀ ਸਰਕਾਰਾਂ ਨੇ ਉਹ ਸੁਣਨਗੀਆਂ ਤੇ ਇਹਨਾਂ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਏਗਾ।
ਜੀ ਹੂੰ ਤਾਂ ਬਿਲਕੁਲ ਹੁਣ ਦੇਖਣਾ ਇਹ ਹੋਵੇਗਾ ਕਿ ਰਾਕੇਸ਼ ਟਿਕੈਤ ਤੇ ਬਲਵੀਰ ਸਿੰਘ ਰਾਜੇਵਾਲ ਇਹ ਕਦੋਂ ਖਨੌਰੀ ਪਹੁੰਚਦੇ ਨੇ, ਕਿਉਂਕਿ ਵੱਡੇ ਚਿਹਰੇ ਨੇ। ਜੇਕਰ ਇਹ ਖਨੌਰੀ ਪਹੁੰਚਦੇ ਨੇ, ਇਸ ਦੇ ਨਾਲ ਖਨੌਰੀ ਨੂੰ, ਸ਼ੰਭੂ ਨੂੰ, ਐਸਕੇਐਮ ਨੂੰ, ਕਿਸਾਨ ਸੰਘਰਸ਼ ਨੂੰ ਵੱਡੀ ਤਾਕਤ ਮਿਲ ਸਕਦੀ ਹੈ। ਤੇ ਹੁਣ ਜੋ ਐਸਕੇਐਮ ਦੇ ਕਈ ਕਿਸਾਨ ਆਗੂ ਜੋ ਖਨੌਰੀ ਮੋਰਚੇ ਜਾਂ ਸ਼ੰਭੂ ਨੂੰ ਲੈ ਕੇ ਸ਼ਬਦੀ ਜੰਗ ਛੇੜੀ ਹੋਈ ਸੀ, ਕੋਈ ਨਾ ਕੋਈ ਬਿਆਨ ਆਉਂਦੇ ਸੀ, ਹੁਣ ਉਸ ਤੇ ਵੀ ਰੋਕ ਲੱਗੇਗੀ, ਜਿਸ ਨਾਲ ਏਕਤਾ ਸਾਫ਼ ਤੌਰ ਤੇ ਮਜ਼ਬੂਤੀ ਹੋਏਗੀ ਕਿ ਸਾਰਾ ਕਿਸਾਨੀ ਸੰਘਰਸ਼ ਇਕੱਠਾ ਹੈ। ਤੇ ਹੁਣ ਤੁਹਾਨੂੰ ਬਲਵੀਰ ਸਿੰਘ ਰਾਜੇਵਾਲ ਤੇ ਰਾਕੇਸ਼ ਟਿਕੈਤ ਦਾ ਬਿਆਨ ਵੀ ਸੁਣਾਉਂਦੇ ਆ ਕਿ ਇਸ ਤਰੀਕੇ ਨਾਲ ਉਹਨਾਂ ਨੇ ਮੋਗਾ ਦੇ ਵਿੱਚ ਅੱਜ ਪੱਤਰਕਾਰਾਂ ਨੂੰ ਜਵਾਬ ਦਿੱਤਾ, ਲੋਕਾਂ ਨੂੰ ਜਵਾਬ ਦਿੱਤਾ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਜੋ ਕਹਿੰਦੇ ਸੀ ਐਸਕੇਐਮ ਟੁੱਟ ਗਿਆ।
ਦੇਖੋ, ਇੱਕ ਬੜਾ ਦੁਸ਼ਪ੍ਰਚਾਰ ਹੋ ਰਿਹਾ ਸੀਗਾ ਵੀ ਐਸਕੇਐਮ ਤਾਂ ਫਟ ਗਿਆ ਜੀ, ਐਸਕੇਐਮ ਖਤਮ ਹੋ ਗਿਆ। ਅਸੀਂ ਸੋਚਿਆ ਵੀ ਸਾਰੇ ਭਾਈਚਾਰੇ ਨੂੰ ਇਕੱਠਾ ਕਰਕੇ ਇੱਕ ਵਾਰੀ ਇਹ ਮਿੱਥ ਜਿਹੜੀ ਹੈ ਤੋੜੀ ਜਾਏ। ਅੱਜ ਜਿਸ ਤਰ੍ਹਾਂ ਇੱਥੇ ਰਿਕਾਰਡ ਗਏ, ਦੇਖੋ, ਕਿਸਾਨਾਂ ਦੇ ਸਵਾਲ ਤੇ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਜਿਹੜਾ ਉਹ ਸਰਕਾਰਾਂ ਨੂੰ ਹਦਾਇਤਾਂ ਦੇਣ ਲੱਗ ਪਿਆ। ਤੇ ਇੱਥੇ ਖਾਸ ਤੌਰ ਤੇ ਸਾਰੇ ਮੁੱਦੇ ਜਿਹੜੇ ਨੇ, ਇੱਥੇ ਦਾ ਵਪਾਰ ਵੀ, ਇੱਥੇ ਦੀ ਇੰਡਸਟਰੀ ਵੀ, ਸਾਰੀ ਕੁਝ ਵੱਡੇ ਕਾਰਪੋਰੇਟਸ ਹਥਿਆਉਣਾ ਚਾਹੁੰਦੇ ਨੇ। ਤੇ ਅੱਜ ਇੱਥੋਂ ਅਸੀਂ ਮੈਸੇਜ ਦਿੱਤਾ ਵੀ ਸਾਰਿਆਂ ਨੂੰ ਲੜਾਈ ਲਈ ਤਿਆਰ ਹੋਣਾ ਚਾਹੀਦਾ।
ਰਾਜੇਵਾਲ ਸਾਹਿਬ, ਅਹ, ਜਿੱਦਾਂ Dallewal ਸਾਹਿਬ ਨੂੰ ਪੰਤਾਲੀ ਦਿਨ ਤੋਂ ਉੱਪਰ ਹੋ ਗਏ ਹੈ, ਕੇਂਦਰ ਸਰਕਾਰ ਮੰਗਾਂ ਤੇ ਗੌਰ ਨਹੀਂ ਕਰ ਰਹੀ।
ਇਸੇ ਦੀ ਚਿੰਤਾ ਜ਼ਾਹਰ ਕੀਤੀ, ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ।
ਲੱਗਦਾ ਹੈ ਜਿਸ ਤਰ੍ਹਾਂ ਅੱਜ ਮਹਾਪੰਚਾਇਤ ਹੋਈ ਹੈ, ਮਹਾਪੰਚਾਇਤ ਤੋਂ ਬਾਅਦ ਹੁਣ ਕੋਈ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ?
ਦੇਖੋ, ਸਰਕਾਰ ਹੋਵੇ ਤਾਂ ਸੋਚਣਾ ਚਾਹੀਦਾ, ਪਰ ਮੈਨੂੰ ਨਹੀਂ ਲੱਗਦਾ ਇੱਥੇ ਸਰਕਾਰ ਨਹੀਂ ਹੈ। ਇੱਥੇ ਤਾਂ ਡਿਕਟੇਟਰਸ਼ਿਪ ਹੈ, ਸੂਡੋ ਡੈਮੋਕ੍ਰੇਸੀ ਹੈ।
इस तरह की महापंचायतें, जब दिल्ली का आंदोलन चला तो भारत सरकार महापंचायतें संयुक्त मोर्चे ने पूरे देश में की और अभी भी पूरे देश में महापंचायत होंगी।
कपास पे थोड़ा सा भाव मिलने लगा, कपास इंपोर्ट कर देती है, खत्म कर देती है। तीन लाख करोड़ से ज्यादा हर साल कृषि उपज की इंपोर्ट यहाँ पर चल रही है। ये सिर्फ किसानों के बालों का दाम जो है गिराने के लिए सारी खेल सरकार और इसलिए हमें समझ लेना चाहिए, ये सरकार बॉर्डर पे हमारे किसानों के ऊपर ड्रोन के जरिए टीयर गैस को फेंका जाता है।
बगैर महापंचायत के सरकारें मानने की नहीं, ये पंचायतें करनी पड़ेगी। संयुक्त मोर्चे के पास में हमारे चालीस से ज्यादा बड़े लीडर हैं, सब जगह पंचायतें करेंगे, अपनी बात कहेंगे। वैचारिक क्रांति से ही परिवर्तन आएगा। अभी जब से दिल्ली के आंदोलन हुए, चौबीस देशों में बाहर ट्रैक्टर मार्च हुए हैं, तो एक विचार हमारा जा रहा है और हम अपने प्रोग्राम करते रहेंगे।
इसका मतलब क्या है? हमारे देश के आईपीएस ऑफिसर इजराइल को जिस तरीके का व्यवहार इजराइल पैलेस्टीनी लोगों के साथ करता है, इस तरीके का व्यवहार हमारे देश के किसानों के साथ पुलिस द्वारा ये
और संयुक्त मोर्चे ने यह भी निर्णय लिया है कि देश में आंदोलन कोई भी कर रहा है और आंदोलनकारी कोई भी है, हम उसकी मदद करेंगे।
यही हमने पहले भी देखा है और आज भी ये देखते हैं, इस बात का हम विरोध करते हैं।
टिकैत साहब, जो फैसला लिया गया है, कल जो मीटिंग की जा रही है और आप मांग पत्र देने
इसलिए दोस्तों,
हमारी
जा रहे हो इकट्ठा होने के लिए,
ये यहाँ पर हमारे
छह छह
तो क्या लगता है उसके बारे में?
तमाम किसानों के जहां पर भी देश के किसी भी कोने में अगर किसानों पे जुल्म होता है तो उसके खिलाफ संयुक्त किसान मोर्चा एकता से खड़ा है,
मेंबरी कमेटी है हमारी, वो कल वहां पे जाएगी, उन लोगों से भी बातचीत करेगी और हम चाहते हैं कि आपस में आगे प्रोग्राम किसी न किसी उस पर सहमति बने।
भारत के कृषि
तो लगता है जब
ताकत से खड़ा है।
मंत्री ने कहा है कि जो सुप्रीम कोर्ट करे कहेगी हम उसके मुताबिक काम करेंगे।
और जो हमारे मांगे की है, जो प्रोग्राम हमारे कमेटी
संयुक्त किसान मोर्चा क्या
अभी ये नहीं, सुप्रीम कोर्ट के फैसले को वो पहले कैसे बता सकते हैं?
ने दिया है, उसी तरीके से देश के पूरे किसानों की हम एकता चाहते हैं।
सुप्रीम कोर्ट ने तो ये कहा है कि बातचीत करो और सुप्रीम कोर्ट नहीं फैसला देने की, क्योंकि कोर्ट में हमारा नहीं है, ये सरकार फैसला देगी एमएसपी गारंटी कानून का, सरकार कानून बनाएगी, इस पे कोर्ट नहीं कानून बनाएगा, नाम कोर्ट में गए।
बहुत यहाँ पर हमारे राष्ट्रपति हमारी बात सुनने को तैयार नहीं है, लेकिन इस देश में जो सर्वोच्च न्यायालय है वो भी किसानों की सही बात तैयार नहीं है। वो अपनी पिटीशन दाखिल करके लेता है, रोड खाली कराने के लिए पिटीशन दाखिल करके लेता है, लेकिन किसानों का साथ
टिकैत साहब, जैसे अलग अलग जत्थेबंदियां अलग बयान दे रही थी, आपका भी बयान आया था, आपने
नहीं नहीं, हमने कभी
देने
स्पष्टीकरण दिया,
ये नहीं
के लिए
आपने भी स्पष्टीकरण
कहा, हमने हमने
सरकार पर कोई
दिया।
कहा है
गौर नहीं करता।
घर में चाहिए।
ये कॉन्स्टिट्यूशनल अपना रोल जो है वो सरकार यहाँ पर नहीं कर रही है।
कि हमने ये कहा है कि ये अभी आंदोलन punjab की धरती पे है, जब तक ये आंदोलन बाहर नहीं निकलेगा, जहां पे बीजेपी की सरकार है, जब तक आंदोलन वहां नहीं पहुंचेगा, जब तक इसका असर वहां पर नहीं पड़ेगा।
हमारी एकता के द्वारा फिर एक बार यह सरकार के खिलाफ एक प्रखर आंदोलन से हम जरूर जीतेंगे, यही विश्वास के साथ मेरे दो शब्द खत्म करता हूं। धन्यवाद।
ये हमने कहा अभी punjab की धरती पे, अभी रेल punjab की रुक रही, दुकान punjab की बंद है, आपस में लोग एक दूसरे के खिलाफ punjab में हो रहे हैं, इसको बाहर ले जाना पड़ेगा।
ਬਹੁਤ ਸਾਥੀਆਂ ਦੇ ਬਟੂਏ ਜਾਂ ਹੋਰ ਕਾਗਜ਼ ਆਏ ਆ, ਜਿਹੜੇ ਜਿਹੜੇ ਸਾਥੀਆਂ ਦੇ ਕੋਈ ਪਰਸ ਜਾਂ ਹੋਰ ਡਾਕੂਮੈਂਟ ਗਵਾਚੇ ਆ, ਸਟੇਜ ਤੋਂ ਲੈ ਸਕਦਾ।
और बाहर जब जाएगा, जब संयुक्त मोर्चा और देश का किसान सब इकट्ठा लड़ाई लड़ेगा।
ਹੁਣ ਜਗ ਗੁਰਮੀਤ ਸਿੰਘ ਮਹਿਮਾ ਜੀ ਬੈਠੇ ਆ, ਕ੍ਰਾਂਤੀਕਾਰੀ ਯੂਨੀਅਨ punjab ਤੋਂ, ਉਹਨਾਂ ਕੋਲ ਸਾਰਾ ਸਮਾਨ ਆ।
जो हमने दिल्ली में लोग इकट्ठे आए, दिल्ली से आंदोलन करते हैं, हम चाहते हैं कि वही लोग फिर इकट्ठा हो और एक प्लेटफॉर्म पे इकट्ठा होकर अपनी बातचीत करें और इस मोर्चे को फिर बड़ा एक आंदोलन का रूप दे।
ਜਗਮੋਹਨ ਜੀ ਬੈਠੇ ਅੱਗੇ, ਧੰਨਵਾਦ ਕਰਨਗੇ ਸਾਡੇ।
Punjab से बाहर तो जाने ही नहीं
टिकैत साहब, लगता है कल जो मीटिंग होगी आपकी उससे जो है,
punjab से बाहर जाएगा अगर संयुक्त मोर्चा इकट्ठा हो जाएगा, दोनों फॉर्मों की तीनों की तालमेल हो जाएगी, तो ये punjab के बाहर भी जाएगा। Punjab की धरती से बाहर जब तक ये नहीं जाएगा, ये मोर्चा जीता नहीं जाएगा।
तो कल लगता है कल के बाद जो है कुछ।
ਗਲਤੀ ਵੀ ਜੋ ਇੱਥੇ
हमारी तालमेल कमेटी है, हमारे लीडर हैं यहाँ पे उगरा साहब, तालमेल कमेटी के अध्यक्ष हैं हमारे, और punjab से बाहर जाना चाहिए।
ਦੀ ਹਾਜ਼ਰੀ ਲਵਾਈ ਜਾਂ ਜਿਹਨਾਂ ਦੇ ਸਕੇ, ਜਿਹਨਾਂ
इस तरह की महापंचायतें जब दिल्ली का आंदोलन चला तो भारत सरकार महापंचायतें संयुक्त मोर्चे ने पूरे देश में की।
सारे जो कपा के थोड़ा सा भाव मिलने लगा, कपास खत्म कर दी थी। तीन लाख करोड़ से ज्यादा हर साल।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਗਾ ਦੇ ਵਿੱਚ ਕਿਸਾਨਾਂ ਦੀ ਅੱਜ ਮਹਾਪੰਚਾਇਤ ਹੋਈ। ਬਲਵੀਰ ਸਿੰਘ ਰਾਜੇਵਾਲ, ਰਾਕੇਸ਼ ਟਿਕੈਤ ਸਮੇਤ ਐਸਕੇਐਮ ਦੇ ਤਮਾਮ ਆਗੂ ਸਟੇਜ ਤੇ ਮੌਜੂਦ ਰਹੇ। ਬਿਆਨਬਾਜ਼ੀ ਹੋਈ ਤੇ ਇੱਕ ਸਵਾਲ ਜੋ ਅਕਸਰ ਚੁੱਕਿਆ ਜਾ ਰਿਹਾ ਸੀ ਤੇ ਕੀ ਐਸਕੇਐਮ ਹੁਣ ਖਨੌਰੀ ਤੇ ਸ਼ੰਭੂ ਤੇ ਚੱਲ ਰਹੇ ਮੋਰਚਿਆਂ ਤੋਂ ਵੱਖਰਾ ਹੈ? ਸ਼ਾਇਦ ਇਸ ਦਾ ਜਵਾਬ ਅੱਜ ਮੋਗਾ ਜੋ ਮਹਾਪੰਚਾਇਤ ਹੋਈ ਹੈ ਉਸ ਤੋਂ ਮਿਲ ਵੀ ਗਿਆ ਹੋਵੇ। ਸ਼ਾਇਦ ਇਸ ਤੋਂ ਬਾਅਦ ਹੁਣ ਇਹ ਤਿੰਨੇ ਫੋਰ ਜੋ ਮੋਰਚੇ ਨੇ ਇਕੱਠੇ ਹੁੰਦੇ ਹੋਏ ਨਜ਼ਰ ਵੀ ਆਉਣ। ਸ਼ਾਇਦ ਇਹ ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਤਾਕਤ ਦਾ ਅੰਦਾਜ਼ਾ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਲੱਗ ਜਾਣ। ਸ਼ਾਇਦ ਇਸ ਲਈ ਹੈ ਕਿਉਂਕਿ ਹਜੇ ਬਲਬੀਰ ਸਿੰਘ ਰਾਜੇਵਾਲ, ਰਾਕੇਸ਼ ਟਿਕੈਤ ਤੇ ਹੋਰ ਐਸਕੇਐਮ ਦੇ ਜਿੰਨੇ ਵੱਡੇ ਚਿਹਰੇ ਨੇ ਉਹ ਕਦੋਂ ਖਨੌਰੀ ਤੇ ਕਦੋਂ ਸ਼ੰਭੂ ਪਹੁੰਚਦੇ ਨੇ, ਕਦੋਂ ਹੱਥ ਮਿਲਾਉਂਦੇ ਨੇ ਜਗਜੀਤ ਸਿੰਘ Dallewal ਨਾਲ, ਸਰਵਨ ਸਿੰਘ ਪੰਧੇਰ ਨਾਲ, ਇਹ ਦੇਖਣਾ ਹੋਵੇਗਾ। ਪਰ ਅੱਜ ਇੱਕ ਗੱਲ ਇਹ ਸਾਫ਼ ਹੋ ਗਈ ਹੈ ਕਿ ਐਸਕੇਐਮ ਨੇ ਮਤੇ ਪਾਸ ਕੀਤੇ ਨੇ, ਸਾਫ਼ ਤੌਰ ਤੇ ਕਹਿ ਦਿੱਤਾ ਕਿ ਉਹ ਖਨੌਰੀ ਮੋਰਚੇ ਦੇ ਨਾਲ ਖੜੇ ਨੇ। ਜੋ ਕਹਿ ਰਹੇ ਸੀ ਕਿ ਐਸਕੇਐਮ ਦੋ ਫਾੜ ਹੈ, ਤਿੰਨ ਫਾੜ ਹੈ, ਚਾਰ ਫਾੜ ਹੈ, ਅੱਜ ਉਹਨਾਂ ਨੂੰ ਇਹ ਸੁਨੇਹਾ ਰਾਜੇਵਾਲ ਨੇ ਦੇ ਦਿੱਤਾ ਕਿ ਐਸਕੇਐਮ ਇਕੱਠੀ ਹੈ ਤੇ ਕਿਸਾਨੀ ਹੱਕਾਂ ਦੇ ਲਈ ਲੜਾਈ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਜੋ ਮੋਗਾ ਦੇ ਵਿੱਚ ਮਹਾਪੰਚਾਇਤ ਹੋਈ ਹੈ ਉਸ ਦੇ ਵਿੱਚ ਜੋ ਪੰਜ ਛੇ ਮੁੱਖ ਨੁਕਤੇ ਨੇ ਉਹ ਕੀ ਰੱਖੇ ਗਏ ਨੇ, ਕੀ ਹੁਣ ਜੋ ਜਗਜੀਤ ਸਿੰਘ Dallewal ਨੂੰ ਮਿਲਣ ਦੇ ਲਈ ਰਾਜੇਵਾਲ ਜਾਂ ਰਾਕੇਸ਼ ਟਿਕੈਤ ਜਾ ਰਹੇ ਨੇ। ਨਵਦੀਪ, ਤੁਸੀਂ ਰਾਕੇਸ਼ ਟਿਕੈਤ, ਜਗਜੀਤ Dallewal ਨੂੰ ਲੈ ਕੇ ਕੋਈ ਬਿਆਨ ਦਿੰਦੇ ਸੁਣਿਆ, ਕੀ ਹੁਣ ਇਹਨਾਂ ਐਸਕੇਐਮ ਵੱਲੋਂ ਤਿਆਰੀ ਕੀਤੀ ਗਈ ਹੈ?
ਜੀ ਬਿਲਕੁਲ, ਤੇ ਅੱਜ ਮੋਗਾ ਦੇ ਵਿੱਚ ਮਹਾਪੰਚਾਇਤ ਸੀ। ਮਹਾਪੰਚਾਇਤ ਦੇ ਦੌਰਾਨ ਉਹਨਾਂ ਨੇ ਕਈ ਗੱਲਾਂ ਸਾਂਝੀਆਂ ਕੀਤੀਆਂ ਨੇ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਏਕਤਾ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਅੱਡ-ਅੱਡ ਹੋ ਕੇ ਲੜ ਰਹੇ ਹਾਂ, ਕਿਉਂ ਨਾ ਸਾਰੇ ਇੱਕਮਿਕ ਹੋ ਕੇ ਲੜੀਏ, ਫੇਰ ਹੀ ਆਪਾਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਹਲੂਣਾ ਉਹ ਆਪਾਂ ਦੇ ਸਕਾਂਗੇ। ਤੇ ਨਾਲ ਹੀ ਇੱਕ ਵੱਡੀ ਅਹਿਮ ਗੱਲ ਇਹ ਹੋਇਆ ਕਿ ਐਸਕੇਐਮ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਲਈ ਉਹਨਾਂ ਦੇ ਆਗੂਆਂ ਦੇ ਲਈ ਬਹੁਤ ਵਾਰੀ ਜਿਹੜੀ ਬਿਆਨਬਾਜ਼ੀ ਸੀ ਉਹ ਸਾਹਮਣੇ ਆਉਂਦੀਆਂ ਸੀਗੀਆਂ, ਤੇ ਅੱਜ ਉਹਨਾਂ ਨੇ ਕਿਹਾ ਕਿ ਹੁਣ ਤੋਂ ਐਸਕੇਐਮ ਦਾ ਕੋਈ ਵੀ ਜਿਹੜਾ ਲੀਡਰ ਹੈ ਉਹ ਕਿਸੇ ਦੇ ਖਿਲਾਫ ਕੁਝ ਵੀ ਨਹੀਂ ਬੋਲੇਗਾ। ਉਹਨਾਂ ਨੇ ਕਿਹਾ ਕਿ ਅਸੀਂ ਛੇ ਮੈਂਬਰੀ ਕਮੇਟੀ ਹੈ ਜਿਹੜੀ ਉਹ ਜਾਵਾਂਗੇ, ਖਨੌਰੀ ਬਾਰਡਰ ਤੇ ਵੀ ਜਾਵਾਂਗੇ, ਸ਼ੰਭੂ ਬਾਰਡਰ ਤੇ ਵੀ ਜਾਵਾਂਗੇ, ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ।
ਜਿਹੜੀ ਵੀ ਮਸਲੇ ਨੇ, ਉਹਨਾਂ ਮਸਲਿਆਂ ਤੇ ਸਰਕਾਰ ਦੇ ਨਾਲ ਆਪਾਂ ਸਾਰੇ ਮਿਲ ਕੇ ਸਾਹਮਣਾ ਕਰਾਂਗੇ। ਸਭ ਤੋਂ ਅਹਿਮ ਚੀਜ਼ ਹੈ ਜਿਹੜੀ ਉਹ ਟਿਕੈਤ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਖਨੌਰੀ ਤੇ ਸ਼ੰਭੂ ਦਾ ਮੋਰਚਾ ਹੈ, ਉਹ ਐਂ ਲੱਗਦਾ ਕਿ punjab ਦਾ ਕੋਈ ਹਿੱਸਾ ਹੈ। ਇਹਦੇ ਨਾਲ ਕਹਿੰਦੇ ਸਿੱਖ ਭਾਈਚਾਰਾ, punjab ਦੇ ਕਿਸਾਨ ਤੇ punjab ਸਰਕਾਰ ਬਦਨਾਮ ਹੋ ਰਹੀ ਹੈ।
ਠੀਕ ਹੈ।
ਅਹਿਮ ਗੱਲ ਉਹਨੇ ਇਹ ਕਹੀ ਹੈ ਕਿ ਜਦੋਂ ਕੁਝ ਵੀ ਹੁੰਦਾ, punjab ਦੀਆਂ ਰੇਲਾਂ ਬੰਦ ਹੁੰਦੀਆਂ ਨੇ, punjab ਦੀਆਂ ਦੁਕਾਨਾਂ ਬੰਦ ਹੁੰਦੀਆਂ ਨੇ, punjab ਦੇ ਲੋਕ ਪਰੇਸ਼ਾਨ ਹੁੰਦੇ ਨੇ, ਕਿ ਮੁੱਦਾ ਪੂਰੇ ਦੇਸ਼ ਦਾ ਹੈ, ਫਿਰ punjab ਨੂੰ ਮੇਨ ਮਸਲਾ ਕਿਉਂ ਬਣਾਇਆ ਜਾ ਰਿਹਾ?
ਹੂੰ ਹੂੰ
ਕਿਉਂ ਕਿਹਾ ਜਾ ਰਿਹਾ ਕਿ punjab ਦੇ ਜਿਹੜੇ ਕਿਸਾਨ ਨੇ ਉਹ ਧੱਕਾ ਕਰ ਰਹੇ ਨੇ, punjab ਦੇ ਜਿਹੜੇ ਆਗੂ ਨੇ ਉਹ ਧੱਕਾ ਕਰ ਰਹੇ ਨੇ?
ਹੂੰ
ਉਹ ਕਹਿੰਦੇ ਨੇ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਇੱਕਮਿਕ ਹੋਣੇ ਚਾਹੀਦੇ ਨੇ, ਜਿੱਥੇ ਜਿੱਥੇ ਬੀਜੇਪੀ ਦੀ ਵੀ ਸਰਕਾਰ ਹੈ ਉੱਥੇ ਵੀ ਧਰਨੇ ਹੋਣੇ ਚਾਹੀਦੇ ਨੇ, ਉੱਥੇ ਵੀ ਮਹਾਪੰਚਾਇਤਾਂ ਹੁਣ ਤੋਂ ਹੋਣਗੀਆਂ, ਉੱਥੇ ਵੀ ਸਾਰੇ ਕਿਸਾਨਾਂ ਦਾ ਇਕੱਠ ਹੋਏਗਾ, ਉੱਥੇ ਵੀ ਜਿਹੜੇ ਨੇ ਟਰੈਕਟਰ ਮਾਰਚ ਉਹ ਕੱਢੇ ਜਾਣਗੇ।
ਬਿਲਕੁਲ।
ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂ ਨੇ ਜਿਹੜੇ ਹੋਰ ਕੀ ਕੀ ਕਰਦੇ ਨੇ, ਕਿੱਥੇ ਕਿੱਥੇ ਧਰਨੇ ਲੱਗਣਗੇ, ਕੀ ਸਾਰਾ ਦੇਸ਼ ਇੱਕ ਹੋਏਗਾ, ਕਿਉਂਕਿ punjab, ਹਰਿਆਣਾ, ਯੂਪੀ, ਰਾਜਸਥਾਨ ਇਹ ਤਾਂ ਸਾਰੇ ਸ਼ੁਰੂ ਤੋਂ ਹੀ ਇੱਕ ਨੇ ਤੇ ਇੱਕ ਹੋ ਕੇ ਹੁਣ ਲੱਗਦਾ ਕਿ ਚੱਲਣਗੇ। ਪਰ ਇਸ ਦੇ ਨਾਲ
ਪਿਛਲੇ ਦਿੱਲੀ ਅੰਦੋਲਨ ਦੇ ਵਿੱਚ ਰਾਕੇਸ਼ ਟਿਕੈਤ ਇੱਕ ਵੱਡਾ ਚਿਹਰਾ ਬਣ ਗਏ ਸੀ। ਉਹਨਾਂ ਵੱਲੋਂ ਇੱਕ ਵਾਰੀ ਜਦੋਂ ਭਾਵੁਕ ਹੋ ਕੇ ਅਪੀਲ ਕੀਤੀ ਤਾਂ ਮੋਰਚੇ ਵਿੱਚ ਨਵੀਂ ਜਾਨ ਆ ਗਈ ਸੀ। ਪਰ ਹੁਣ ਰਾਕੇਸ਼ ਟਿਕੈਤ ਨੇ ਜੋ ਗੱਲ ਕਹੀ ਹੈ ਕਿ ਜੋ punjab ਦਾ ਇਕੱਲਾ ਮੋਰਚਾ ਬਣ ਕੇ ਰਹਿੰਦਾ ਹੋਇਆ ਨਜ਼ਰ ਆ ਰਿਹਾ, ਜੋ ਪਿਛਲੀ ਵਾਰੀ ਵੀ ਇੱਕ ਮਹਾਪੰਚਾਇਤ ਹੋ ਕੇ ਹਟੀ ਹੈ, ਟੋਹਾਣਾ ਦੇ ਵਿੱਚ ਹੋਈ ਸੀ, ਉਸ ਦੌਰਾਨ ਵੀ ਇਹਨਾਂ ਨੇ ਕਿਹਾ ਸੀ ਕਿ ਇੰਜ ਲੱਗ ਰਿਹਾ ਜਿਵੇਂ ਸਿਰਫ ਇਹ ਮੋਰਚਾ ਹੈ, ਇਕੱਲਾ punjab ਦਾ ਲੱਗ ਰਿਹਾ। ਅੱਜ ਵੀ ਉਹਨਾਂ ਨੇ ਬਿਆਨ ਦਿੱਤਾ, ਉਸ ਤੇ ਕਿੰਤੂ ਪਰੰਤੂ ਵੀ ਹੋਏ। ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਇਹ ਰਾਕੇਸ਼ ਟਿਕੈਤ ਦਾ ਬਿਆਨ ਪੋਜ਼ਿਟਿਵ ਹੈ, ਕੀ ਸਿਰਫ punjab ਦੇ ਨਾਲ ਹੀ ਜੁੜੇ ਰਹਿ ਗਿਆ ਮਸਲਾ ਰਹਿ ਗਿਆ, ਕੇਂਦਰ ਸਰਕਾਰ ਵੀ ਇਸੇ ਕਰਕੇ ਧਿਆਨ ਨਹੀਂ ਦੇ ਰਹੀ? ਜੇਕਰ ਇਹ ਮੋਰਚਾ ਵੱਡੇ ਪੱਧਰ ਤੇ ਫੈਲਾਉਣਾ ਜ਼ਰੂਰੀ ਹੈ ਤਾਂ ਸਿਰਫ ਇੱਥੇ punjab ਦਾ ਟੈਗ ਹਟਾਉਣਾ ਕਿੰਨਾ ਕੁ ਜ਼ਰੂਰੀ ਹੈ?
ਜੀ ਬਿਲਕੁਲ ਰਵਿੰਦਰ, ਜਿਸ ਹਿਸਾਬ ਨਾਲ ਤੁਸੀਂ ਗੱਲ ਕੀਤੀ ਹੈ, ਉਵੇਂ ਹੀ ਮੋਗਾ ਦੇ ਵਿੱਚ ਵੀ ਸਾਰੇ ਪੱਤਰਕਾਰਾਂ ਨੇ ਰਾਕੇਸ਼ ਟਿਕੈਤ ਨੂੰ ਬਕਾਇਦਾ ਇਹੀ ਸਵਾਲ ਪੁੱਛਿਆ ਕਿ ਤੁਸੀਂ ਹੀ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਐਵੇਂ ਨਹੀਂ ਲੱਗਦਾ ਵੀ ਇਹ ਕਿਸਾਨਾਂ ਦਾ ਮੁੱਦਾ ਹੈ, ਜਦਕਿ ਤੁਸੀਂ ਕਿਸਾਨ ਆਗੂ ਹੋ, ਐਵੇਂ ਨਹੀਂ ਲੱਗਦਾ ਵੀ ਜਿਹੜੇ ਕਿਸਾਨ ਨੇ ਉਹੀ ਉੱਥੇ ਬੈਠੇ ਹੋਏ ਨੇ, ਸਰਕਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ, ਸਿੱਖ ਭਾਈਚਾਰੇ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ, ਕਿਸਾਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ।
ਜੀ। ਹੂੰ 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 ਜੀ
ਤਾਂ ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਕਹੀ ਹੈ, ਮੈਂ ਇਸ ਚੀਜ਼ ਨੂੰ ਮੰਨਦਾ, ਕਿਉਂਕਿ ਮੈਂ ਇਹ ਗੱਲ ਕਹਿੰਦੇ ਵੀ ਮੇਰੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਕਹਿੰਦੇ ਅਸਲ ਜਿਹੜੀ ਗੱਲ ਹੈ ਉਹ ਮੈਂ ਇਹ ਕਹੀ ਸੀ ਵੀ ਆਪਾਂ ਸਾਰੇ ਕਿਸਾਨ ਆ, ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਲੜਨਾ, ਤੇ ਜੇਕਰ ਆਪਾਂ ਇਕੱਠੇ ਹੋ ਕੇ ਲੜਾਂਗੇ, ਸਰਕਾਰਾਂ ਦੇ ਨਾਲ ਭਿੜਾਂਗੇ, ਫੇਰ ਹੀ ਹੈ ਜਿਹੜੀ ਉਹ ਐਮਐਸਪੀ ਜਾਂ ਫਿਰ ਸਾਡੀਆਂ ਜਿਹੜੀਆਂ ਹੋਰ ਮੰਗਾਂ ਨੇ ਉਸ ਨੂੰ ਜਲਦ ਤੋਂ ਜਲਦ ਜਿਹੜੀ ਸਰਕਾਰਾਂ ਨੇ ਉਹ ਸੁਣਨਗੀਆਂ ਤੇ ਇਹਨਾਂ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਏਗਾ।
ਜੀ ਹੂੰ ਤਾਂ ਬਿਲਕੁਲ, ਹੁਣ ਦੇਖਣਾ ਇਹ ਹੋਵੇਗਾ ਕਿ ਰਾਕੇਸ਼ ਟਿਕੈਤ ਤੇ ਬਲਵੀਰ ਸਿੰਘ ਰਾਜੇਵਾਲ ਇਹ ਕਦੋਂ ਖਨੌਰੀ ਪਹੁੰਚਦੇ ਨੇ, ਕਿਉਂਕਿ ਵੱਡੇ ਚਿਹਰੇ ਨੇ। ਜੇਕਰ ਇਹ ਖਨੌਰੀ ਪਹੁੰਚਦੇ ਨੇ, ਇਸ ਦੇ ਨਾਲ ਖਨੌਰੀ ਨੂੰ, ਸ਼ੰਭੂ ਨੂੰ, ਐਸਕੇਐਮ ਨੂੰ, ਕਿਸਾਨ ਸੰਘਰਸ਼ ਨੂੰ ਵੱਡੀ ਤਾਕਤ ਮਿਲ ਸਕਦੀ ਹੈ। ਤੇ ਹੁਣ ਜੋ ਐਸਕੇਐਮ ਦੇ ਕਈ ਕਿਸਾਨ ਆਗੂ ਜੋ ਖਨੌਰੀ ਮੋਰਚੇ ਜਾਂ ਸ਼ੰਭੂ ਨੂੰ ਲੈ ਕੇ ਸ਼ਬਦੀ ਜੰਗ ਛੇੜੀ ਹੋਈ ਸੀ, ਕੋਈ ਨਾ ਕੋਈ ਬਿਆਨ ਆਉਂਦੇ ਸੀ, ਹੁਣ ਉਸ ਤੇ ਵੀ ਰੋਕ ਲੱਗੇਗੀ, ਜਿਸ ਨਾਲ ਏਕਤਾ ਸਾਫ਼ ਤੌਰ ਤੇ ਮਜ਼ਬੂਤੀ ਹੋਏਗੀ ਕਿ ਸਾਰਾ ਕਿਸਾਨੀ ਸੰਘਰਸ਼ ਇਕੱਠਾ ਹੈ। ਤੇ ਹੁਣ ਤੁਹਾਨੂੰ ਬਲਵੀਰ ਸਿੰਘ ਰਾਜੇਵਾਲ ਤੇ ਰਾਕੇਸ਼ ਟਿਕੈਤ ਦਾ ਬਿਆਨ ਵੀ ਸੁਣਾਉਂਦੇ ਆ ਕਿ ਇਸ ਤਰੀਕੇ ਨਾਲ ਉਹਨਾਂ ਨੇ ਮੋਗਾ ਦੇ ਵਿੱਚ ਅੱਜ ਪੱਤਰਕਾਰਾਂ ਨੂੰ ਜਵਾਬ ਦਿੱਤਾ, ਲੋਕਾਂ ਨੂੰ ਜਵਾਬ ਦਿੱਤਾ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਜੋ ਕਹਿੰਦੇ ਸੀ ਐਸਕੇਐਮ ਟੁੱਟ ਗਿਆ।
ਦੇਖੋ, ਇੱਕ ਬੜਾ ਦੁਸ਼ਪ੍ਰਚਾਰ ਹੋ ਰਿਹਾ ਸੀਗਾ ਵੀ ਐਸਕੇਐਮ ਤਾਂ ਫਟ ਗਿਆ ਜੀ, ਐਸਕੇਐਮ ਖਤਮ ਹੋ ਗਿਆ। ਅਸੀਂ ਸੋਚਿਆ ਵੀ ਸਾਰੇ ਭਾਈਚਾਰੇ ਨੂੰ ਇਕੱਠਾ ਕਰਕੇ ਇੱਕ ਵਾਰੀ ਇਹ ਮਿੱਥ ਜਿਹੜੀ ਹੈ ਤੋੜੀ ਜਾਏ। ਅੱਜ ਜਿਸ ਤਰ੍ਹਾਂ ਇੱਥੇ ਰਿਕਾਰਡ ਗੈਦਰਿੰਗ ਹੋਈ, ਮੰਡੀ ਦੇ ਵਿੱਚ ਕਿਤੇ ਤਿਲ ਸਿੱਟਣ ਨੂੰ ਥਾਂ ਨਹੀਂ ਰਹੀ, ਹਾਲੇ ਵੀ ਲੋਕੀ ਆ ਰਹੇ ਸੀ। It proves we S K M was there, S K M is there, S K M will be there.
ਮਤੇ ਵੀ ਪਾਸ ਕੀਤੇ ਗਏ, ਸਟੇਜ ਦੇ ਉੱਤੇ ਤੋਂ ਹੀ ਬੋਲਿਆ ਸੀਗਾ ਵੀ ਜਿਹੜੇ ਮਤੇ ਨੂੰ ਲੈ ਕੇ ਮੈਂ ਦਿੱਲੀ ਬਾਰਡਰ ਤੇ ਵੀ ਜਾਵਾਂਗੇ।
ਨਹੀਂ, ਅਸੀਂ ਅੱਜ ਫੈਸਲਾ ਕੀਤਾ ਵੀ ਕੋਈ ਵੀ ਜਥੇਬੰਦੀ ਜਿਹੜੇ ਬਾਰਡਰ ਤੇ ਲੜ ਰਹੇ ਨੇ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੇ ਕੋਈ ਨੈਗੇਟਿਵ ਕਮੈਂਟ ਕੋਈ ਨਹੀਂ ਕਰੇਗਾ। ਇੱਕ ਤਾਂ ਇਹ ਵੱਡਾ ਫੈਸਲਾ ਹੈ। ਦੂਜਾ ਇਹ ਵੀ ਫੈਸਲਾ ਕੀਤਾ ਵੀ ਉਹਨਾਂ ਨਾਲ ਤਾਲਮੇਲ ਕੀਤਾ ਜਾਏ ਕੱਲ੍ਹ ਨੂੰ।
ਕੀ ਕਹਿਣਾ ਚਾਹੋਗੇ, ਅੱਜ ਮਹਾਪੰਚਾਇਤ ਦੇ ਵਿੱਚ ਕਾਫੀ ਲੀਡਰ ਸਾਹਿਬਾਨ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਵਿਚਾਰ ਵੀ ਰੱਖੇ ਗਏ ਸੀਗੇ ਔਰ ਸੰਬੋਧਨ ਵੀ ਕੀਤੇ ਗਏ?
ਦੇਖੋ, ਕਿਸਾਨਾਂ ਦੇ ਸਵਾਲ ਤੇ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਜਿਹੜਾ ਉਹ ਸਰਕਾਰਾਂ ਨੂੰ ਹਦਾਇਤਾਂ ਦੇਣ ਲੱਗ ਪਿਆ। ਤੇ ਇੱਥੇ ਖਾਸ ਤੌਰ ਤੇ ਸਾਰੇ ਮੁੱਦੇ ਜਿਹੜੇ ਨੇ, ਇੱਥੇ ਦਾ ਵਪਾਰ ਵੀ, ਇੱਥੇ ਦੀ ਇੰਡਸਟਰੀ ਵੀ, ਸਾਰੀ ਕੁਝ ਵੱਡੇ ਕਾਰਪੋਰੇਟ ਹਥਿਆਉਣਾ ਚਾਹੁੰਦੇ ਨੇ। ਤੇ ਅੱਜ ਇੱਥੋਂ ਅਸੀਂ ਮੈਸੇਜ ਦਿੱਤਾ ਵੀ ਸਾਰਿਆਂ ਨੂੰ ਲੜਾਈ ਲਈ ਤਿਆਰ ਹੋਣਾ ਚਾਹੀਦਾ।
ਰਾਜੇਵਾਲ ਸਾਹਿਬ, ਅਹ, ਜਿੱਦਾਂ Dallewal ਸਾਹਿਬ ਨੂੰ ਪੰਤਾਲੀ ਦਿਨ ਤੋਂ ਉੱਪਰ ਹੋ ਗਏ ਹੈ, ਕੇਂਦਰ ਸਰਕਾਰ ਮੰਗਾਂ ਤੇ ਗੌਰ ਨਹੀਂ ਕਰ ਰਹੀ।
ਇਸੇ ਦੀ ਚਿੰਤਾ ਜ਼ਾਹਰ ਕੀਤੀ, ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ।
ਲੱਗਦਾ ਹੈ ਜਿਸ ਤਰ੍ਹਾਂ ਅੱਜ ਮਹਾਪੰਚਾਇਤ ਹੋਈ ਹੈ, ਮਹਾਪੰਚਾਇਤ ਤੋਂ ਬਾਅਦ ਹੁਣ ਕੋਈ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ?
ਦੇਖੋ, ਸਰਕਾਰ ਹੋਵੇ ਤਾਂ ਸੋਚਣਾ ਚਾਹੀਦਾ, ਪਰ ਮੈਨੂੰ ਨਹੀਂ ਲੱਗਦਾ ਇੱਥੇ ਸਰਕਾਰ ਨਹੀਂ ਹੈ। ਇੱਥੇ ਤਾਂ ਡਿਕਟੇਟਰਸ਼ਿਪ ਹੈ, ਸੂਡੋ ਡੈਮੋਕ੍ਰੇਸੀ ਹੈ।
इस तरह की महापंचायतें जब दिल्ली का।